ਨਮਸਕਾਰ, ਤੁਸੀਂ ਜੁੜ ਚੁੱਕੇ ਹੋ ਪੰਜਾਬ ਬਾਰਡਰ ਨਿਊਜ਼ ਨਾਲ। ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਜਾ ਰਹੀ ਪੰਜਾਬ ਰੋਡਵੇਜ਼ ਦੀ ਬੱਸ ਟਰੈਕਟਰ ਟਰਾਲੀ ਦੀ ਮਹਾਜਨ ਹਸਪਤਾਲ ਦੇ ਸਾਹਮਣੇ ਜ਼ਬਰਦਸਤ ਟੱਕਰ ਹੋ ਗਈ, ਜਦਕਿ ਬੱਸ ਅਤੇ ਟਰੈਕਟਰ ਦੀ ਚਪੇਟ ਵਿੱਚ ਆਇਆ ਇੱਕ ਮੋਟਰਸਾਈਕਲ ਸਵਾਰ ਜ਼ਖਮੀ ਹੋ ਗਿਆ, ਜਦਕਿ ਬੱਸ 'ਚ ਸਵਾਰ ਸਵਾਰੀਆਂ ਅਤੇ ਟਰੈਕਟਰ ਚਾਲਕ ਵਾਲ-ਬਾਲ ਬਚੇ ਨੇ। ਟਰੈਕਟਰ ਚਾਲਕ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਬੱਸ ਡਰਾਈਵਰ ਉੱਪਰ ਬੱਸ ਤੇਜ਼ ਚਲਾਉਣ ਦੇ ਦੋਸ਼ ਵੀ ਲਗਾਏ ਨੇ। ਮੌਕੇ ਤੇ ਬੱਸ ਦਾ ਡਰਾਈਵਰ ਫਰਾਰ ਹੋ ਗਿਆ ਅਤੇ ਮੌਕੇ ਤੇ ਪਹੁੰਚੇ ਪੰਜਾਬ ਪੁਲਿਸ ਦੇ ਐਸਆਈ ਬਲਜੀਤ ਸਿੰਘ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਸ ਦਾ ਵੀ ਕਸੂਰ ਹੋਵੇਗਾ, ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਗੁਰਦਾਸਪੁਰ।
ਅਸੀਂ ਸਰ ਆਪਣੀ ਸਾਈਡ ਤੇ ਆਉਂਦੇ ਆ, ਆਪਣੀ ਸਾਈਡ ਤੇ ਆਉਂਦੇ ਆ, ਬੜੇ ਮਜ਼ੇ ਨਾਲ ਆਉਂਦੇ। ਅਸੀਂ ਸ਼ਹਿਰ ਦਾ ਏਰੀਆ ਵਾ, ਟਰਾਲੀਆਂ ਦੇ ਲਾਗੋਂ ਦੀ ਸੇਵਾ ਵਾਲੀਆਂ ਦੇ ਕ੍ਰਾਸ ਕਰਕੇ ਆਏ ਆ। ਕੋਈ ਮੁੰਡੇ ਅੱਗੇ ਆਖਣ ਡੇ, ਕਹਿੰਦੇ ਤੁਸੀਂ ਤੇ ਬੜੇ ਮਜ਼ੇ ਨਾਲ ਜਾਣ ਡੇ ਜੇ। ਤੇ ਇਹ ਬੜੀ ਸਪੀਡ 'ਚ ਆਉਣ ਡਿਆ ਬੱਸ ਵਾਲਾ।
ਅੱਛਾ।
ਟਰੈਕਟਰ ਲੰਘਾਇਆ ਵਾ ਤੇ ਟਰਾਲੀ ਦੇ ਮਗਰ ਮਾਰੀ ਇਹ ਟਰਾਲੀ ਦੇ ਤੇ ਟਰੈਕਟਰ ਦੇ ਹੁੱਕ ਦੇ ਨਟ ਨਾ ਟੁੱਟਦੇ ਤੇ ਇਹਨੇ ਨਾਲ ਟਰੈਕਟਰ ਵੀ ਪਲਟਾ ਦੇਣਾ ਜੀ। ਟਰਾਲੀ ਦੇ ਮਗਰ ਮੁੰਡਾ ਮੋਟਰਸਾਈਕਲ ਵਾਲਾ ਸੀ, ਉਹਦੇ ਆ ਚਾਰ।
ਮੋਟਰਸਾਈਕਲ 'ਚ ਵੱਜ ਗਈ?
ਨਹੀਂ, ਨਹੀਂ, ਨਹੀਂ ਬਾਊ ਜੀ, ਇੱਧਰੋਂ ਆਉਂਦੀ ਬੱਸ, ਅਸੀਂ ਜਾਂਦੇ ਇੱਧਰ ਨੂੰ, ਠੀਕ ਜੀ?
ਹਾਂਜੀ।
ਅਸੀਂ ਜਾਂਦੇ ਬਟਾਲੇ ਨੂੰ ਇੱਟ ਲਾ ਕੇ ਇੱਧਰੋਂ, ਠੀਕ ਜੀ। ਡਾਕਟਰ ਲਾਗੋਂ ਬੱਸ ਬੜੀ ਵਧੀਆ ਲੰਘ ਗਈ ਆ। ਬਾਅਦ ਚ ਜਦੋਂ ਉਹਨੇ ਕੱਟ ਜਿਹਾ ਮਾਰਿਆ ਨਾ, ਤੇ ਉਹ ਗਾਰਲੀ ਨੁੱਕਰ ਤੇ ਵੱਜਾ ਨਾਲ।
ਟਰਾਲੀ ਵੀ ਨਾਲ ਟੁੱਟੀ ਆ ਨਾ, ਤੇ ਉਹ ਵੀਰ ਇੱਕ ਮੋਟਰਸਾਈਕਲ ਵਾਲਾ ਮਗਰ ਆਉਣ ਡਿਆ ਸੀ ਬਾਈ ਟਰਾਲੀ ਦੇ, ਤੇ ਉਹਦਾ ਉਹ ਮਤਲਬ ਵੱਜ ਗਿਆ ਵਿੱਚ ਤੇ ਉਹਦੀਆਂ ਆਹ ਜਿਹੜੀਆਂ ਉਂਗਲਾਂ ਨੇ ਸਾਰੀਆਂ, ਇਹ ਸਾਰੀਆਂ ਫ੍ਰੈਕਚਰ ਹੋ ਗਈਆਂ। ਮਹਾਜਨ ਹਸਪੀਟਲ ਖੜਿਆ ਸੀ ਉਹਨੂੰ ਤੇ ਮਹਾਜਨ ਹੁਣ ਉਹ ਹਸਪੀਟਲ ਵਾਲਾ ਆਖਿਆ ਵੀ ਇਹਦਾ ਆਪਰੇਟ ਹੋਣਾ, ਇਹਦੀਆਂ ਹੱਡੀ ਮਤਲਬ ਸਾਰੀਆਂ ਹੱਡੀਆਂ ਟੁੱਟ ਗਈਆਂ ਨੇ। ਉਹ ਮੰਜੇ ਵਾਲੀ ਦਾ ਵੀਰ ਆ ਤੇ ਨਾਂ ਦਾ ਨਹੀਂ ਪਤਾ। ਹੁਣ ਉਹ ਮਤਲਬ ਉਹਦੀ ਫੈਮਿਲੀ ਜਿਹੜੀ ਆਈ, ਪਹਿਲਾਂ ਉਹਨਾਂ ਨੇ ਮਹਾਜਨ ਹਸਪੀਟਲ ਖੜਿਆ ਸੀ ਉਹਨੂੰ, ਤੇ ਹੁਣ ਉਹ ਮਤਲਬ ਲੈ ਕੇ ਗਏ ਆ, ਸ਼ਾਇਦ ਅੰਮ੍ਰਿਤਸਰ ਲੈ ਗਏ ਆ, ਪਤਾ ਨਹੀਂ ਕਿੱਥੇ ਲੈ ਗਏ ਆ।
ਇਹ ਜਿਹੜਾ ਭਾਈ ਪੰਜਾਬ ਰੋਡ ਬੱਸ ਚਲਾਉਂਦੇ ਆ ਨਾ, ਉਹ ਹੈਗਾ ਜੋ ਦਾਦੂ ਜੋਤ ਦਾ ਮਿੰਟਾ
ਨਹੀਂ ਤੇ ਉੱਧਰ ਕੇ ਵੇਖਿਆ ਵੀ ਨਹੀਂਗਾ ਮਗਰ, ਉੱਧਰ ਭੱਜ ਗਏ ਆ ਨਸ਼ੇ ਨਾਲ ਭੱਜ ਗਏ, ਉਹ ਸ਼ਰਾਬ ਪੀਤੀ ਆ। ਹਾਂਜੀ, ਸ਼ਰਾਬ ਪੀਤੀ ਆ, ਰੱਜਿਆ ਵਾ।
ਚੰਡੀਗੜ੍ਹ ਜਿਹੜੀ
ਬੜੀ ਸਪੀਡ ਸੀ।
ਉਹਨਾਂ ਦਾ ਕਸੂਰ ਨਾ ਹੁੰਦਾ ਤੇ ਨਾ ਭੱਜਦੇ, ਠੀਕ ਹੈ ਨਾ? ਇਹ ਟਰੈਕਟਰ ਵਾਲਾ, ਸਾਰੇ ਬੰਦੇ ਇੱਥੇ ਖਲੋਤੇ ਆ, ਉਹ ਦੋਵੇਂ ਮਤਲਬ ਆਪਣਾ ਬੱਸ ਛੱਡ ਕੇ, ਵੇਖ ਲਓ 10 20 ਲੱਖ 25 ਲੱਖ ਦੀ ਗੱਡੀ ਆ, ਛੱਡ ਕੇ ਫਰਾਰ ਹੋ ਗਏ ਆ ਉਹ।
ਬਸ ਸ਼ਰਾਬ ਪੀਤੀ।
ਆਪਣੇ ਬੰਦੇ ਘਲਾਏ ਆ ਉਹ ਵੇਖਣ ਲਈ ਕਿ ਕੋਈ ਗੱਲਬਾਤ ਹੋਈ ਕਿ ਨਹੀਂ ਹੋਈ। ਉਹ ਵੇਖ ਕੇ ਤੇ ਮੁੜ ਕੇ ਉਹਨਾਂ ਨੂੰ ਫੋਨ ਕਰਕੇ ਉਹ ਵੀ ਚੁੱਪ ਕਰਕੇ ਚੱਲ ਗਏ।
ਸਮਾਨ ਲੈ ਕੇ ਚੱਲ ਗਏ।
ਸਮਾਨ ਲੈ ਕੇ ਚੱਲ ਗਏ ਆ ਉਹ ਵੀ।
ਤੇ ਅੱਗੇ ਕੁਦਰਤੀ
ਉਹਦਾ ਆਪਣਾ ਝੋਲਾ ਵੀ ਛੱਡ ਗਏ ਆ ਬੱਸ ਜੀ, ਆਪਣਾ ਝੋਲਾ ਵੀ ਛੱਡ ਗਏ ਆ।
ਉਹ ਝੋਲਾ ਲੈ ਕੇ ਚੱਲ ਗਏ ਆ।
ਹਾਂ।
ਕੁਦਰਤ ਨਾਲ ਏਦਾਂ ਕਹਿ ਰਿਹਾ ਤੇ ਹੌਲੀ ਟ੍ਰੈਫਿਕ ਹੈ, ਲੋਕ ਸਮਾਨ ਲੈ
ਬਸ।
ਸਹੀ ਗੱਲ।
ਉਹ ਇੱਕ ਦਿਹਾੜੀਦਾਰ ਬੰਦਾ ਵਾ, ਉਹਨੇ ਉਹ ਕਮਾਉਣਾ, ਉਹ ਖਾਣਾ ਯਾਰ, ਉਹਨੂੰ ਤੇ ਹੀ ਬਸ। ਇਹ ਪ੍ਰਸ਼ਾਸਨ ਨੂੰ ਚਾਹੀਦੀ ਆ ਵੀ ਥੋੜਾ 2 ਘੰਟੇ ਹੋ ਗਏ, ਪ੍ਰਸ਼ਾਸਨ ਅਜੇ ਤੱਕ ਤੇ ਕੀ ਇਹ ਸਰਕਾਰੀ ਬੱਸ ਤਾਂ ਕਰਕੇ
ਨਹੀਂ ਆਇਆ, ਨਹੀਂ ਆਇਆ। ਇਹ ਭਾਜੀ ਜਦੋਂ ਬਟਾਲੇ ਚੱਲਦੀ ਆ ਨਾ, ਅਲੀਆ ਤੱਕ ਹੌਲੀ ਹੁੰਦੀ ਹੈ, ਜਦੋਂ ਅਲੀਆ ਤੋਂ ਬਾਅਦ ਉਹ ਇੰਨੀ ਤੇਜ਼ ਫਤਿਹਗੜ੍ਹ ਵਿੱਚ ਆਉਂਦੀ ਹੈ, ਕੋਈ ਹਿਸਾਬ ਨਹੀਂ ਹੈਗੀ।
ਤੇਜ਼ ਭਾਜੀ ਬਹੁਤ ਜ਼ਿਆਦਾ।
ਬਹੁਤ ਤੇਜ਼ ਹੁੰਦੀ ਹੈ।
ਸਾਨੂੰ ਥੋੜੀ ਦੇਰ ਪਹਿਲਾਂ ਪਤਾ ਲੱਗਾ ਇਹ ਵਾਪਰੇ ਇੱਥੇ ਬਟਾਲਾ ਰੋਡ ਦੇ ਉੱਤੇ ਰੋਡਵੇਜ਼ ਬੱਸ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ। ਮੌਕੇ ਤੇ ਆਏ ਆ, ਮੌਕੇ ਤੇ ਆ ਕੇ ਵੇਖਿਆ ਕੋਈ ਸੱਟ ਵਗੈਰਾ ਨਹੀਂ ਲੱਗੀ, ਨਾ ਟਰੈਕਟਰ ਵਾਲਿਆਂ ਨੂੰ ਲੱਗੀ ਆ। ਟਰਾਲੀ ਦਾ ਵੀ ਨੁਕਸਾਨ ਹੋਇਆ, ਬੱਸ ਦਾ ਵੀ ਨੁਕਸਾਨ ਹੋਇਆ। ਬੱਸ ਆਪਣੀ ਸਾਈਡ ਆ, ਟਰੈਕਟਰ ਟਰਾਲੀ ਆਪਣੀ ਸਾਈਡ ਆ। ਬਾਕੀ ਹੁਣ ਦੇਖਦੇ ਆ ਮੌਕੇ ਦੇ ਉੱਤੇ ਕਿਹਦੀ ਗਲਤੀ ਆ, ਕੀ ਆ, ਜੋ ਵੀ ਆਉਂਦਾ ਉਹਨੂੰ ਦੇਖਾਂਗੇ। ਜ਼ਖਮੀ ਬਾਰੇ ਅਜੇ ਤਾਂ ਕੋਈ ਕਲੀਅਰ ਨਹੀਂ, ਕੋਈ ਮਗਰ ਕਹਿ ਰਹੇ ਸੀ ਕਿ ਇਹਨਾਂ ਦੇ ਆ ਰਿਹਾ ਸੀ ਕੋਈ ਮੋਟਰਸਾਈਕਲ ਦੇ ਉੱਤੇ, ਉਹ ਵਿੱਚ ਮੇਰਾ ਟਾਲੀ ਦੇ ਜਾਂ ਜਿਸ ਤਰੀਕੇ ਵੀ ਉਹਨੂੰ ਕੋਈ ਸੱਟ ਵਗੈਰਾ ਲੱਗੀ ਆ, ਉਹਦਾ ਹੁਣ ਦੇਖਦੇ ਆ ਕਿੱਥੇ ਦਾਖਲ ਵਗੈਰਾ। ਮੌਕੇ ਦੇ ਉੱਤੇ ਆਏ ਆ, ਜੋ ਕਾਰਵਾਈ ਬਿਆਨ ਲਿਖਾਉਂਦੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਦੇ ਆਂਗੇ।